Guruharsahai ਦੇ ਪਿੰਡ ਮਹੰਤਾਵਾਲਾ 'ਚ ਇੱਕ ਗਰੀਬ ਪਰਿਵਾਰ ਦੇ ਨਾਲ ਦਰਦਨਾਕ ਹਾਦਸਾ ਵਾਪਰਿਆ। ਘਰ ਵਿੱਚ ਪਸ਼ੂਆਂ ਵਾਲੇ ਵਾੜੇ ਨੂੰ ਅੱਗ ਲੱਗਣ ਨਾਲ ਗਰੀਬ ਪਰਿਵਾਰ ਦਾ ਭਾਰੀ ਨੁਕਸਾਨ ਹੋਇਆ। ਇਸ ਘਟਨਾ ਵਿੱਚ ਦੋ ਦੁਧਾਰੂ ਪਸ਼ੂਆਂ ਦੀ ਤਾਂ ਮੌਤ ਹੋ ਹੀ ਗਈ, ਉੱਤੋਂ ਮੋਟਰਸਾਈਕਲ ਵੀ ਸੜ ਕੇ ਸੁਆਹ ਹੋ ਗਿਆ। ਮੌਕੇ ਤੇ ਪੁੱਜੀ ਫਾਇਰ ਬ੍ਰਿਗੇਡ ਦੀ ਗੱਡੀ ਅਤੇ ਆਸੇ-ਪਾਸੇ ਦੇ ਲੋਕਾਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਪਰਿਵਾਰ ਨੇ ਦੱਸਿਆ ਕਿ ਉਹ ਦੁੱਧ ਵੇਚ ਕੇ ਘਰ ਦਾ ਗੁਜ਼ਾਰਾ ਚਲਾਉਂਦੇ ਸਨ, ਤਾਂ ਹੁਣ ਪਸ਼ੂਆਂ ਦੇ ਮਰਨ ਦੇ ਨਾਲ ਉਹਨਾਂ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਪਰਿਵਾਰ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਹੈ।
ਬਾਈ ਜੀ, ਇਹਦੇ ਨਾਲ ਪਿਛਲੇ ਪਾਸਿਓਂ ਉਹ ਜਿਹੜਾ ਤੂੜੀ ਵਾਲਾ ਤੇ ਪਸ਼ੂਆਂ ਵਾਲਾ ਦਾ ਬਰਾਂਡਾ ਸੀ, ਉਹਦੇ ਪਿਛਲੇ ਪਾਸਿਓਂ ਅੱਗ ਲੱਗੀ ਆ। ਉੱਪਰ ਦੀ ਤਾਰਾਂ ਲੰਘਦੀਆਂ ਸੀ, ਉੱਥੋਂ ਸਾਨੂੰ ਤਾਂ ਐਂ ਲੱਗਦਾ ਵੀ ਸਪਾਰਕ ਵੱਜਿਆ, ਉਹ ਸਪਾਰਕ ਵੱਜਣ ਦੇ ਨਾਲ, ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ ਹੈ ਜੀ।
ਤੇ ਤਾਰਾਂ 24 ਘੰਟੇ ਵਾਲੀਆਂ ਸੀ ਕਿ ਦੂਜੀਆਂ ਸੀ?
ਇਹ 24 ਘੰਟਿਆਂ ਦੀ ਲਾਈਟ ਹੈ ਜੀ ਤੇ ਉੱਥੋਂ ਸਪਾਰਕ ਤਾਰ ਜੁੜਨ ਜੁੜਨ ਕਰਕੇ ਜੀ, ਗਰਮੀ ਜ਼ਿਆਦਾ ਕਰਕੇ ਤੇ ਪਿੰਗਲ ਗਈਆਂ ਕਰ ਲਓ, ਕੁਛ ਕਰ ਲਓ, ਉਹਦੇ ਕਰਕੇ ਅੱਗ ਲੱਗ ਗਈ ਜੀ।
ਪਹਿਲਾਂ ਵੀ ਕਦੇ ਸਪਾਰਕ ਵੱਜੀਆਂ ਸੀ ਕਦੀ ਤਾਰਾਂ?
ਨਹੀਂ, ਪਹਿਲਾਂ ਨਹੀਂ ਜੀ ਹੈ। ਤੇ ਸਾਨੂੰ ਤਾਂ ਪਤਾ ਲੱਗਿਆ ਪਿੰਡੋਂ, ਅਸੀਂ ਉੱਧਰਲੇ ਪਾਸੇ ਸਾਡਾ ਖੇਤ ਆ, ਭੱਜ ਕੇ ਆਏ। ਉਦੋਂ ਨੂੰ ਦੋ ਇਹਨਾਂ ਦੇ ਡੰਗਰ ਸੜ ਚੁੱਕੇ ਸੀਗੇ, ਤੀਜਾ ਜ਼ਖਮੀ ਆ ਤੇ ਇੱਕ ਛੋਟੀ ਜਿਹੀ ਕੱਟੀ ਸੀ, ਉਹ ਬਚੀ ਆ ਜੀ। ਦੋ ਤਾਂ ਮੌਕੇ ਤੇ।
ਕਿੰਨੇ ਡੰਗਰ ਟੋਟਲ ਇਹਨਾਂ ਕੋਲ?
ਇਹਨਾਂ ਕੋਲੇ ਚਾਰ ਡੰਗਰ ਸੀ ਜੀ।
ਹੋਰ ਕੋਈ ਰੁਜ਼ਗਾਰ ਦਾ ਸਾਧਨ ਇਹਨਾਂ ਕੋਲ?
ਬਸ ਆਹੀ ਮਾੜਾ ਮੋਟਾ ਹੀ ਕੋਈ ਦਿਹਾੜੀ ਦੱਪਾ ਕਰ ਲਓ ਤੇ ਦੁੱਧ ਦਾ ਵੇਚ ਕੇ ਗੁਜ਼ਾਰਾ ਕਰਦੇ ਆ ਜੀ।
ਬਾਈ ਜੀ, ਫਿਰ ਅੱਗ ਤੇ ਕਾਬੂ ਕਿਸ ਤਰੀਕੇ ਨਾਲ ਪਾਇਆ?
ਇਹ ਫਿਰ ਫਾਇਰ ਬ੍ਰਿਗੇਡ ਆਈ ਜੀ, ਕੋਈ ਕਾਲ ਕੀਤੀ ਨਾਲ ਗੁਆਂਢ ਪਿੰਡ ਉਹਨਾਂ ਨੇ ਜੀ, ਉਹ ਆਈ ਤੇ ਫਿਰ ਅੱਗ ਬੁਝਾਈ ਗਈ ਹੈ ਜੀ।
ਕੀ ਤੁਸੀਂ ਪਿੰਡ ਵਾਸੀ ਹੋ, ਤੁਹਾਨੂੰ ਹਾਲਾਤਾਂ ਦਾ ਪਤਾ ਹੈ ਪਰਿਵਾਰ ਦੇ, ਕੀ ਮੰਗ ਕੀ ਕਰਦੇ ਹੋ?
ਪਰਿਵਾਰ ਦੇ ਹਾਲਾਤ ਨਾਜ਼ੁਕ ਹੈ ਜੀ। ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਪਰਿਵਾਰ ਦੀ ਜਿੰਨੀ ਵੀ ਹੋਵੇ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ, ਇਹਨਾਂ ਨੂੰ ਮੁਆਵਜ਼ਾ ਮਿਲੇ ਜੀ।
ਸਾਡੇ ਘਰੇ ਅੱਗ ਜੇ ਇਸ ਤਰ੍ਹਾਂ ਪਿੱਛੇ ਤਾਰਾਂ ਲੰਘਦੀਆਂ ਨੇ 24 ਘੰਟੇ ਲਾਈਟ ਵਾਲੀਆਂ, ਤੇ ਪਿੱਛੋਂ ਇਹ ਨਹੀਂ ਹੁਣ ਪਤਾ ਸਪਾਰਕ ਵੱਜੀ, ਕੀ ਹੋਇਆ ਤੇ ਅੱਗ ਪੈ ਗਈ ਹੈ।
ਕਦੋਂ ਕਦੋਂ ਲੱਗੀ ਅੱਗ?
ਇਹ ਟਾਈਮ ਹੋਊਗਾ ਜੀ 8:30।
ਕਿੱਦਣ?
ਕੱਲ੍ਹ ਦਾ ਜੀ।
ਉਸ ਤੋਂ ਬਾਅਦ ਨੁਕਸਾਨ ਕੀ ਕੀ ਹੋਇਆ ਤੁਹਾਡਾ?
ਨੁਕਸਾਨ ਹੋਇਆ ਜੀ, ਇੱਕ ਦੋ ਮੱਝਾਂ ਸੜ ਗਈਆਂ ਜੀ, ਇੱਕ ਮੱਝ ਸੜ ਗਈ, ਇੱਕ ਗਾਂ, ਤੇ ਇੱਕ ਗਾਂ ਹਲੇ ਉਹ ਪਈ ਹੈ ਜੀ।
ਉਹਨੂੰ ਵੀ ਅੱਗ ਲੱਗੀ ਸੀ?
ਹਾਂਜੀ, ਲੱਗੀ ਹੈ ਜੀ।
ਕਿੰਨੇ ਡੰਗਰ ਸੀਗੇ ਟੋਟਲ?
ਤੇ ਟੋਟਲ ਚਾਰ ਹੈਗੇ ਸੀ, ਤਿੰਨ ਦੋ ਮਰ ਗਏ ਤੇ ਇੱਕ ਪਈ ਹੈ ਹਲੇ ਜੀ।
ਹੋਰ ਕੋਈ ਨੁਕਸਾਨ?
ਹੋਰ ਤੂੜੀ ਸਾਰੀ ਸੜ ਗਈ, ਅੰਦਰ ਮੋਟਰਸਾਈਕਲ ਵੀ ਹੈਗਾ ਸੀ, ਸਮਾਨ ਬਹੁਤ ਪਿਆ ਸੀ, ਸਾਰਾ ਹੀ ਸੜ ਕੇ ਸੁਆਹ ਹੋ ਗਿਆ।
ਮੋਟਰਸਾਈਕਲ ਵੀ ਅੰਦਰ ਸੀਗਾ?
ਹਾਂਜੀ, ਅੰਦਰ ਸੀ।
ਇਹ ਪਸ਼ੂਆਂ ਵਾਲੇ ਪਾਸੇ ਅੱਗ ਲੱਗੀ?
ਹਾਂਜੀ, ਪਸ਼ੂਆਂ ਵਾਲੇ ਪਾਸੇ ਲੱਗੀ ਜੀ।
ਹੋਰ ਤਾਂ ਨਹੀਂ ਕੋਈ ਨੁਕਸਾਨ ਹੋਇਆ?
ਹੋਰ ਨਹੀਂ, ਬਸ ਇਹ ਹੋਇਆ ਜੀ ਸਾਰੇ।
ਫਿਰ ਅੱਗ
ਜਿਹੜਾ ਸ਼ੈੱਡ ਹੈ ਜੀ ਸਾਰਾ ਵੀ ਡਿੱਗ ਪਿਆ।
ਅੱਗ ਕਿਸ ਤਰੀਕੇ ਨਾਲ ਬੁਝਾਈ ਫਿਰ?
ਅੱਗ ਆਪਣੇ ਆਈ ਸੀ ਗੱਡੀ ਜਲਾਲਾਬਾਦ ਤੋਂ ਫਾਇਬਰ ਫਾਇਬਰ ਹਾਂਜੀ, ਉਹਨਾਂ ਨੇ ਆ ਕੇ ਅੱਗ ਬੁਝਾਈ ਹੈ ਜੀ।
ਫਾਇਰ ਬ੍ਰਿਗੇਡ ਦੀ? ਕਿੰਨਾ ਚਿਰ ਇਹ ਅੱਗ ਚੱਲੀ?
ਅੱਗ ਘੱਟੋ ਘੱਟ ਵੀ 3-4 ਘੰਟੇ ਚੱਲੀ ਹੈ ਜੀ।
ਬਾਈ ਕਹਿ ਰਹੇ ਹੋ ਕਿ ਦੋ ਡੰਗਰ ਜਿਹੜੇ ਉਹ ਅੱਗ ਦੇ ਨਾਲ ਸੜ ਕੇ ਸੜ ਗਏ ਆ।
ਹਾਂਜੀ, ਹਾਂਜੀ, ਸੜ ਗਏ ਜੀ ਬਿਲਕੁਲ।
ਕਿ ਕਿੰਨੇ ਕੁ ਕੀਮਤ ਦੇ ਸੀਗੇ ਡੰਗਰ?
ਕੀਮਤ ਜੀ ਸੱਜਰ ਮੱਝਾਂ ਸੀ, ਹਾਂਜੀ, 60-70 ਹਜ਼ਾਰ ਦੀ ਮੱਝ ਹੈਗੀ ਸੀ ਇੱਕ ਤੇ ਗਾਂ 60,000 ਦੀ ਹੈਗੀ ਸੀ।
ਕੀ ਮੰਗ ਕੀ ਕਰਦੇ ਹੋ ਹੁਣ?
ਮੰਗ ਇਹ ਸਰਕਾਰ ਅੱਗੇ ਵੀ ਕੋਈ ਨਾ ਕੋਈ ਸਾਡੀ ਸਹਾਇਤਾ ਕੀਤੀ ਜਾਵੇ। ਹਾਂਜੀ।
ਕਿੰਨੇ ਪਰਿਵਾਰ ਦੇ ਵਿੱਚ ਮੈਂਬਰ ਹੋ?
ਪਰਿਵਾਰ ਦੇ ਵਿੱਚ 8 ਮੈਂਬਰ ਹੈ ਜੀ, 4 ਗੁੱਡੀਆਂ, ਇੱਕ ਕਾਕਾ ਜੋ ਬੋਲਦਾ ਨਹੀਂ।
ਹੋਰ ਕੋਈ ਰੁਜ਼ਗਾਰ ਦਾ ਸਾਧਨ?
ਹੋਰ ਰੁਜ਼ਗਾਰ ਦਾ ਬਸ ਇੱਧਰ ਉੱਧਰ ਤੇ ਸਰਕਲ ਚੱਲੀ ਜਾਂਦਾ ਸੀ ਡੰਗਰਾਂ ਦੇ ਸਿਰ ਤੇ।
ਪਿੰਡ ਵਾਸੀ ਹਰਿੰਦਰ ਸਿੰਘ ਨੇ ਦੱਸਿਆ ਕਿ ਦੁਪਹਿਰ ਵੇਲੇ ਬਿਜਲੀ ਦੀਆਂ ਤਾਰਾਂ 'ਚ ਸ਼ਾਰਟ ਸਰਕਟ ਦੇ ਹੋਣ ਨਾਲ ਗੁਰਮੇਲ ਸਿੰਘ ਦੇ ਘਰ ਪਸ਼ੂਆਂ ਵਾਲੇ ਬਾੜੇ ਨੂੰ ਅੱਗ ਲੱਗ ਗਈ, ਜਿਸ ਦੇ ਵਿੱਚ ਉਹਨਾਂ ਦੀ ਤੂੜੀ, ਦੋ ਮੋਟਰਸਾਈਕਲ ਅਤੇ ਹੋਰ ਘਰੇਲੂ ਸਮਾਨ ਦੇ ਨਾਲ-ਨਾਲ ਤਿੰਨ ਪਸ਼ੂਆਂ ਨੂੰ ਵੀ ਅੱਗ ਨੇ ਆਪਦੀ ਚਪੇਟ 'ਚ ਲੈ ਲਿਆ। ਉੱਥੇ ਹੀ ਇੱਕ ਮੱਝ ਤੇ ਗਾਂ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਇੱਕ ਗਾਂ ਜ਼ਖਮੀ ਹਾਲਤ ਦੇ ਵਿੱਚ ਹੈ। ਸਥਾਨਕ ਲੋਕਾਂ ਨੇ ਵੀ ਗਰੀਬ ਪਰਿਵਾਰ ਦੀ ਮਦਦ ਲਈ ਸਰਕਾਰ ਅਤੇ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਹੈ। ਜਲਾਲਾਬਾਦ ਤੋਂ jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।